ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰੁਣ ਕੁਮਾਰ ਸ਼ਰਮਾ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਉਹਨਾਂ ਦੀ ਗਾਈਡਲਾਈਨ ਮੁਤਾਬਕ ਜ਼ਿਲ੍ਹਾ ਪਟਿਆਲਾ ਪੁਲਿਸ ਵੱਲੋਂ ਅਸੀਂ ਘਨੌਰ ਸਬ ਡਿਵੀਜ਼ਨ ਵਿੱਚ ਵੀ ਜਿਹੜਾ ਹੈ ਉਹ ਮਾੜੇ ਅਨਸਰਾਂ ਦੇ ਖਿਲਾਫ ਜਿਹੜਾ ਹੈ ਸਖਤੀ ਨਾਲ ਕਾਰਵਾਈ ਕਰ ਰਹੇ ਹਾਂ ਪਿਛਲੇ ਸਮੇਂ ਤੋਂ, ਚਾਹੇ ਉਹ ਨਸ਼ਿਆਂ ਦੀ ਗੱਲ ਹੋਵੇ, ਚਾਹੇ ਕੋਈ ਚੋਰਾਂ ਦੀ ਗੱਲ ਹੋਵੇ। ਤੇ ਸਾਰੇ ਸਟਾਫ ਨੇ ਬੜੀ ਮਿਹਨਤ ਨਾਲ ਜਿਹੜਾ ਹੈ ਇੱਕ ਮੋਟਰਸਾਈਕਲ ਚੋਰ ਗਰੋਹ ਕਾਬੂ ਕੀਤਾ ਤੇ ਜਦੋਂ ਇਹਨਾਂ ਨੂੰ ਪਤਾ ਲੱਗਿਆ ਤਾਂ ਇਹਨਾਂ ਨੇ ਉਹਨਾਂ ਨੂੰ ਰੰਗੇ ਹੱਥੀਂ ਸਮੇਤ ਮੋਟਰਸਾਈਕਲ ਜਿਹੜਾ ਕਾਬੂ ਕੀਤਾ ਮੌਕੇ ਤੇ।
ਕਹਿਣਾ ਚਾਹੁੰਦੇ ਹੋ ਜੀ, ਅੱਜ ਪ੍ਰੈਸ ਕਾਨਫਰੰਸ ਰੱਖੀ ਹੈ, ਕੀ ਖਾਸ ਗੱਲ ਹੈ ਇਹਦੇ ਵਿੱਚ?
ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰੁਣ ਕੁਮਾਰ ਸ਼ਰਮਾ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਉਹਨਾਂ ਦੀ ਗਾਈਡਲਾਈਨ ਮੁਤਾਬਕ ਜ਼ਿਲ੍ਹਾ ਪਟਿਆਲਾ ਪੁਲਿਸ ਵੱਲੋਂ ਅਸੀਂ ਘਨੌਰ ਸਬ ਡਿਵੀਜ਼ਨ ਵਿੱਚ ਵੀ ਜਿਹੜਾ ਹੈ ਉਹ ਮਾੜੇ ਅਨਸਰਾਂ ਦੇ ਖਿਲਾਫ ਜਿਹੜਾ ਹੈ ਸਖਤੀ ਨਾਲ ਕਾਰਵਾਈ ਕਰ ਰਹੇ ਹਾਂ ਪਿਛਲੇ ਸਮੇਂ ਤੋਂ, ਚਾਹੇ ਉਹ ਨਸ਼ਿਆਂ ਦੀ ਗੱਲ ਹੋਵੇ, ਚਾਹੇ ਕੋਈ ਚੋਰਾਂ ਦੀ ਗੱਲ ਹੋਵੇ, ਚਾਹੇ ਕੋਈ ਹੋਰ ਮਾੜੇ ਕੰਮ ਕਰਨ ਵਾਲੇ ਗਰੋਹਾਂ ਦਾ ਮਾਮਲਾ ਹੋਵੇ। ਤਾਂ ਕੱਲ੍ਹ ਸਾਡੀ ਜਿਹੜੀ ਹੈਗਾ ਸ਼ੰਭੂ ਪੁਲਿਸ ਦੀ ਜਿਹੜੀ ਟੀਮ ਨੇ ਐਸਐਚਓ ਸ਼ੰਭੂ ਇੰਸਪੈਕਟਰ ਅਮਨਪਾਲ ਵਿਰਕ ਅਤੇ ਉਹਦੇ ਨਾਲ ਸਾਰੀ ਟੀਮ, ਚੌਂਕੀ ਇੰਚਾਰਜ ਟੇਪਲਾ ਏਐਸਆਈ ਅਵਤਾਰ ਸਿੰਘ, ਹੌਲਦਾਰ ਅਸ਼ਵਨੀ ਕੁਮਾਰ ਅਤੇ ਸਾਰੇ ਸਟਾਫ ਨੇ ਬੜੀ ਮਿਹਨਤ ਨਾਲ ਜਿਹੜਾ ਹੈ ਇੱਕ ਮੋਟਰਸਾਈਕਲ ਚੋਰ ਗਰੋਹ ਕਾਬੂ ਕੀਤਾ, ਜਿਹਦੇ ਵਿੱਚ ਉਹਨਾਂ ਨੇ ਤਿੰਨ ਮੋਟਰਸਾਈਕਲ ਚੋਰੀ ਜਿਹੜੇ ਉਹ ਬਰਾਮਦ ਕੀਤੇ ਨੇ। ਇਹ ਚਾਰ ਬੰਦਿਆਂ ਦਾ ਗਰੋਹ ਸੀ ਜਿਹੜਾ ਕਿ ਚੋਰੀ ਦੇ ਮੋਟਰਸਾਈਕਲ ਇਕੱਠੇ ਕਰਕੇ ਉੱਥੇ ਵੇਚਣ ਦੀ ਤਿਆਰੀ ਸੀਗਾ ਅਤੇ ਜਦੋਂ ਇਹਨਾਂ ਨੂੰ ਪਤਾ ਲੱਗਿਆ ਤਾਂ ਇਹਨਾਂ ਨੇ ਉਹਨਾਂ ਨੂੰ ਰੰਗੇ ਹੱਥੀਂ ਸਮੇਤ ਮੋਟਰਸਾਈਕਲ ਜਿਹੜਾ ਕਾਬੂ ਕੀਤਾ ਮੌਕੇ 'ਤੇ ਅਤੇ ਇਹਨਾਂ ਪਾਸੋਂ ਤਿੰਨ ਮੋਟਰਸਾਈਕਲ ਜਿਹੜਾ ਹੈ ਬਰਾਮਦ ਕੀਤੇ। ਇਹਨਾਂ 'ਚ ਇੱਕ ਦੋਸ਼ੀ ਹਰਵਿੰਦਰ ਸਿੰਘ ਉਰਫ ਜੱਗੀ ਨਨਹੇੜੇ ਦਾ, ਦੂਸਰਾ ਅਭਿਸ਼ੇਕ ਕੁਮਾਰ ਜਿਹੜਾ ਰਾਜਪੁਰਾ ਕਲੋਨੀ ਦਾ, ਪ੍ਰਤਾਪ ਕਲੋਨੀ ਰਾਜਪੁਰਾ ਦਾ, ਤੀਸਰਾ ਰਾਜਵੀਰ ਸਿੰਘ ਹੈ ਅਤੇ ਚੌਥਾ ਜਿਹੜਾ ਆਕਾਸ਼ਦੀਪ ਸਿੰਘ ਹੈ, ਇਹ ਸ਼ੰਭੂ ਕਲਾਂ ਦੇ ਨੇ। ਇਹਨਾਂ 'ਚੋਂ ਜਿਹੜਾ ਹਰਵਿੰਦਰ ਸਿੰਘ ਹੈ, ਇਹਦੇ 'ਤੇ ਪਹਿਲਾਂ ਵੀ ਚੋਰੀ ਦਾ ਮੁਕੱਦਮਾ ਦਰਜ ਹੈ ਕੋਤਵਾਲੀ ਥਾਣੇ ਦੇ ਵਿੱਚ ਅਤੇ ਇਹਨਾਂ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਤਿੰਨ ਮੋਟਰਸਾਈਕਲ ਇਹਨਾਂ ਤੋਂ ਬਰਾਮਦ ਕਰ ਲਏ ਨੇ। ਬਾਕੀ ਇਹਨਾਂ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾਣਾ। ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਲਵਾਂਗੇ ਅਤੇ ਇਹਨਾਂ ਤੋਂ ਹੋਰ ਵੀ ਵੱਡੇ ਜਿਹੜੀ ਹੈ ਬਰਾਮਦਗੀ ਦੀ ਸੰਭਾਵਨਾ ਤੇ ਅਸੀਂ ਉਹ ਕਰਾਂਗੇ। ਤੇ ਤੁਹਾਨੂੰ
ਸਰ ਜੀ, ਜਿਹੜੇ ਇਹਨਾਂ ਕੋਲ ਕਬਾੜੀਏ ਖਰੀਦਦੇ ਹੈਗੇ ਆ, ਉਹਨਾਂ ਤੇ ਕੋਈ ਕਾਰਵਾਈ ਕੀਤੀ ਜਾਊਗੀ ਸਰ?
ਤਾਂ ਜਿਹੜਾ ਵੀ ਇਹਦੇ ਨਾਲ ਜੁੜਿਆ ਹੋਇਆ, ਕੋਈ ਮੋਟਰਸਾਈਕਲ ਚੋਰੀ ਕਰਵਾਉਂਦਾ ਹੋਇਆ ਕਿਸੇ ਵੀ ਤਰੀਕੇ ਨਾਲ, ਸਿੱਧੇ ਜਾਂ ਅਸਿੱਧੇ, ਜਾਂ ਚੋਰੀ ਦਾ ਮਾਲ ਲੈਂਦਾ ਹੋਇਆ, ਇਹਨਾਂ ਨੂੰ ਹੱਲਾਸ਼ੇਰੀ ਦਿੰਦਾ ਹੋਇਆ, ਉਹਦੇ ਨਾਲ ਵੀ ਅਸੀਂ ਸਖਤੀ ਨਾਲ ਕਾਰਵਾਈ ਕਰਾਂਗੇ।
ਸਰ, ਇਨਵੈਸਟੀਗੇਸ਼ਨ ਦੇ ਦੌਰਾਨ ਕੁਝ ਗੱਲਾਂ ਸਾਹਮਣੇ ਆਈਆਂ ਹੁਣ ਤੱਕ ਵੀ ਕਿਹਨੂੰ ਕਿਹਨੂੰ ਵੇਚਣ ਜਾ ਰਹੇ ਸੀ ਤੇ?
ਨਹੀਂ, ਹਜੇ ਇਨਵੈਸਟੀਗੇਸ਼ਨ ਅਜੇ ਅਸੀਂ ਕਰ ਰਹੇ ਹਾਂ, ਜਦੋਂ ਵੀ ਸਾਨੂੰ ਇਨਵੈਸਟੀਗੇਸ਼ਨ ਜਿਹੜੀ ਗੱਲ ਸਾਹਮਣੇ ਆਊਗੀ, ਤੁਹਾਡੇ ਨਾਲ ਅਸੀਂ ਜ਼ਰੂਰ ਸਾਂਝੀ ਕਰਾਂਗੇ।
ਰਿਮਾਂਡ ਲੈ ਕੇ ਦੱਸਾਂਗੇ ਤੁਹਾਨੂੰ।
ਇਹ ਚਾਰੇ ਜਿਵੇਂ ਘਨੌ ਆਪਣਾ ਹਲਕਾ ਘਨੌਰੋਂ ਰਾਜਪੁਰਾ ਨਾਲ ਹੀ ਸੰਬੰਧਿਤ ਨੇ, ਇਹਨਾਂ ਚਾਰਾਂ ਤੋਂ ਇਲਾਵਾ ਹੋਰ ਵੀ ਕੋਈ ਮੰਨਿਆ ਵੀ ਜਾਂ ਇਹਨਾਂ ਦੇ ਗੈਂਗ 'ਚ ਜਾਂ ਇਹਨਾਂ ਦੀ ਜਿਹੜੀ ਟੀਮ 'ਚ ਕੋਈ ਹੋਰ ਚੋਰ?
ਉਹ ਅਜੇ ਤੱਕ ਨਹੀਂ ਕੋਈ ਗੱਲ ਸਾਹਮਣੇ ਆਈ, ਪਰ ਜੇ ਕੋਈ ਆਈ ਤਾਂ ਜ਼ਰੂਰ ਤੁਹਾਨੂੰ ਅਸੀਂ ਸ਼ੇਅਰ ਕਰਾਂਗੇ, ਕਿਉਂਕਿ ਅਜੇ ਟਾਈਮ ਥੋੜ੍ਹਾ ਸੀਗਾ, ਇਹਨੂੰ ਪੇਸ਼ ਵੀ ਕਰਨਾ, ਫਾਈਲ ਵੀ ਪੂਰੀ ਕਰਨੀ ਹੁੰਦੀ ਹੈ।
ਸਰ, ਇਹ ਕਿਹੜੀ ਕਿਹੜੀ ਜਗ੍ਹਾ ਤੋਂ ਯਾਨੀ ਕਿ ਇਹਨਾਂ ਨੇ ਮੋਟਰਸਾਈਕਲ ਵਗੈਰਾ ਚੋਰੀ ਕੀਤੇ ਨੇ ਜੀ?
ਉਹ ਵੀ ਹਜੇ ਤੱਕ ਅਸੀਂ ਤੁਹਾਨੂੰ ਅਗਲੇ ਉਸ 'ਤੇ ਦੱਸਾਂਗੇ।
ਨਹੀਂ, ਜਿਵੇਂ ਪ੍ਰੈਸ ਨੋਟ 'ਚ ਦੱਸਿਆ ਹੋਇਆ ਮੋਹਾਲੀ ਤੋਂ ਜੀ, ਇਹ ਜਿਵੇਂ ਰਾਜਪੁਰਾ ਨਾਲ ਸੰਬੰਧਿਤ ਨੇ, ਰਾਜਪੁਰਾ ਤੋਂ ਵੀ ਕੋਈ ਜਿਵੇਂ ਸ਼ਿਵਾਜੀ ਪਾਰਕ ਤੋਂ ਕਾਫੀ ਚੋਰੀ ਹੋ ਰਹੇ ਨੇ, ਕਲੋਨੀਆਂ 'ਚੋਂ ਵੀ ਹੋ ਰਹੇ ਨੇ।
ਦੇਖੋ, ਇਹ ਮੋਟਰਸਾਈਕਲਾਂ ਦੇ ਜਿਹੜੇ ਮਾਲਕਾਂ ਦਾ ਪਤਾ ਕਰਕੇ, ਕੋਈ ਇਹਨਾਂ ਨੰਬਰ ਵਗੈਰਾ ਟਾਏ ਹੁੰਦੇ ਨੇ ਇਹਨਾਂ ਨੇ, ਤਾਂ ਉਹ ਨੰਬਰ ਵਗੈਰਾ ਟਰੇਸ ਕਰਕੇ ਅਸੀਂ ਚੇਸੀ ਨੰਬਰ ਇੰਜਨ ਟਰੇਸ ਕਰਕੇ ਉਹ ਮਾਲਕਾਂ ਤੱਕ ਪਹੁੰਚ ਕਰਾਂਗੇ, ਤਾਂ ਉਹ ਫਿਰ ਪਤਾ ਲੱਗੂਗਾ।
ਸਰ, ਕੁਛ ਇਸ ਤਰ੍ਹਾਂ ਵੀ ਪਤਾ ਲੱਗਿਆ ਕਿ ਇਹ ਇਹ ਜਿਹੜੇ ਮੋਟਰਸਾਈਕਲ ਸੀ, ਇਹ ਚੋਰੀ ਕਰਕੇ ਵੇਚਦੇ ਸੀ ਜਾਂ ਇਹਨਾਂ ਦੇ ਵਾਰਦਾਤਾਂ ਵੀ ਕਰਦੇ ਹੁੰਦੇ ਸੀ?
ਸਰ ਜੀ ਤੁਹਾਡੇ
ਦੇਖੋ, ਮੇਨ ਤਾਂ ਫਿਲਹਾਲ ਤਾਂ ਵੇਚਣ ਦੀ ਗੱਲ ਹੈ, ਅੱਗੇ ਇਹ ਕੀ ਕਰਦੇ ਨੇ ਜਾਂ ਇਹਨਾਂ ਨੇ ਇਹ ਕਦੋਂ ਦੇ ਚੋਰੀ ਕੀਤੇ ਨੇ, ਕਿੱਥੇ ਇਹਨਾਂ ਨੇ ਯੂਜ਼ ਕੀਤੇ ਨੇ ਜਾਂ ਇਹਨਾਂ ਨੇ ਕੋਈ ਹੋਰ ਕ੍ਰਾਈਮ ਕੀਤਾ, ਉਹ ਅੱਗੇ ਇਨਵੈਸਟੀਗੇਸ਼ਨ ਦੇਖਾਂਗੇ ਨਾ।
ਠੀਕ ਹੈ ਜੀ।
ਸਰ ਜੀ, ਤੁਹਾਡੇ ਵੱਲੋਂ ਕੀ ਧਾਰਾ ਲਾਈ ਗਈ ਹੁਣ ਇਹਨਾਂ ਦੇ ਮੁਕੱਦਮੇ 'ਤੇ?
ਇਹਨਾਂ 'ਤੇ ਅਸੀਂ ਜਿਹੜੀ ਹੈਗੀ ਨਵੇਂ ਕਾਨੂੰਨ ਦੀ ਤਿੰਨ ਸੌ ਤਿੰਨ ਬੀ ਐਨ ਐਸ ਤੇ ਤਿੰਨ ਸੌ ਸਤਾਰਾਂ ਜਿਵਨ ਦੋ ਜਿਹੜੀ ਉਹ ਧਾਰਾ ਲਾ ਕੇ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ।
ਜਿਮਨ ਦੋ।
ਜਿਵੇਂ ਆਪਾਂ ਗੱਲ ਕਰਦੇ ਹਾਂ ਅੱਜ ਚੋਰ ਗਰੋਹ ਦੀ ਵੀ ਹੈ, ਦੋ ਤਿੰਨ ਦਿਨਾਂ ਵਿੱਚ ਸ਼ੰਭੂ ਪੁਲਿਸ ਨੇ ਹੋਰ ਵੀ ਕਈ ਕਾਰਨਾਮੇ ਕੀਤੇ ਨੇ ਜਾਂ ਸਫਲਤਾਵਾਂ ਮਿਲੀਆਂ ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋ ਜਾਂ ਦੱਸੋਗੇ?
ਜੀ ਜੀ ਹਾਂ, ਇਸ ਤੋਂ ਪਰਸੋਂ ਜਿਹੜਾ ਹੈਗਾ ਸ਼ੰਭੂ ਪੁਲਿਸ ਨੇ ਮਾਨਯੋਗ ਐਸ ਐਸ ਪੀ ਦੇ ਦਿਸ਼ਾ ਨਿਰਦੇਸ਼ 'ਤੇ, ਉਹਨਾਂ ਦੀ ਗਾਈਡਲਾਈਨ 'ਤੇ, ਮਾਨਯੋਗ ਡੀ I Sahib Patiala range sir Harcharan Singh Bhullar I P S, ਉਹਨਾਂ ਦੀ ਹਦਾਇਤ 'ਤੇ ਅਸੀਂ ਨਸ਼ਾ ਤਸਕਰਾਂ ਦੇ ਖਿਲਾਫ ਕਾਫੀ ਜਿਹੜਾ ਹੈ ਸ਼ਿਕੰਜਾ ਕੱਸਿਆ ਹੋਇਆ ਅਤੇ ਉਸੇ ਲੜੀ ਸਾਨੂੰ ਬੜੀ ਸਫਲਤਾ ਮਿਲੀ। ਅਸੀਂ ਸੱਠ ਕਿਲੋ ਜਿਹੜੀ ਹੈ ਭੁੱਕੀ ਦੋ ਬੰਦਿਆਂ ਤੋਂ ਇੱਕ ਕੰਟੇਨਰ ਦੇ ਵਿੱਚੋਂ ਬਰਾਮਦ ਕੀਤੀ। ਦੇਖੋ, ਕੰਟੇਨਰ 'ਤੇ ਆਪਾਂ ਵਿਸ਼ਵਾਸ ਕਰਦੇ ਹਾਂ ਕਿ ਇਹਦੇ ਵਿੱਚ ਕੋਈ ਐਸੀ ਗੱਲ ਹੋ ਨਹੀਂ ਸਕਦੀ, ਪਰ ਜਿਹੜਾ ਹੈ ਸ਼ੰਭੂ ਪੁਲਿਸ ਨੇ ਬੜੀ ਮਿਹਨਤ ਨਾਲ ਅਤੇ ਬੜੀ ਸ਼ਿੱਦਤ ਨਾਲ ਆਪਣੀ ਇੰਟੈਲੀਜੈਂਸ ਨਾਲ ਉਹਦੇ ਵਿੱਚੋਂ ਜਿਹੜੀ ਹੈਗੀ ਭੁੱਕੀ ਬਰਾਮਦ ਕੀਤੀ। ਉਹ ਟਰੱਕ ਵੀ ਅਸੀਂ ਕਾਬੂ ਕੀਤਾ ਅਤੇ ਉਹਦੇ 'ਤੇ ਅਸੀਂ ਇਨਵੈਸਟੀਗੇਸ਼ਨ ਜਿਹੜੀ ਕਰ ਰਹੇ ਹਾਂ। ਉਹ ਬੰਦੇ ਵੀ ਸਾਡੇ ਕੋਲ ਪੁਲਿਸ ਰਿਮਾਂਡ 'ਤੇ ਨੇ, ਉਹਦੀ ਵੀ ਅਸੀਂ ਤਹਿਕੀਕਾਤ ਕਰਿਆ। ਅਤੇ ਇਹਦੇ ਨਾਲ ਹੀ ਜਿਹੜਾ ਹੈ ਉਸ ਤੋਂ ਦੋ ਦਿਨ ਪਹਿਲਾਂ, ਤਿੰਨ ਦਿਨ ਪਹਿਲਾਂ ਤੁਹਾਨੂੰ ਪਤਾ ਹੀ ਹੈ ਕਿ ਕਰੀਬ ਪੌਣੇ ਦੋ ਕਰੋੜ ਰੁਪਈਆ, ਇੱਕ ਕਰੋੜ ਸੱਤਰ ਅਠੱਤਰ ਲੱਖ ਰੁਪਈਆ ਜਿਹੜਾ ਹੈ ਇੰਡੈਵਰ ਗੱਡੀ ਦੇ ਵਿੱਚ ਜਿਹੜਾ ਹੈ ਉਹ ਸਾਡੀ ਪੁਲਿਸ ਪਾਰਟੀ ਨੇ ਸ਼ੰਭੂ ਦੀ ਨੇ ਬਰਾਮਦ ਕੀਤਾ, ਜਿਹੜਾ ਕਿ ਇੱਕ ਪਟਿਆਲੇ ਦੇ ਵਿੱਚ ਹੁਣ ਤੱਕ ਦੀ ਬਹੁਤ ਵੱਡੀ ਰਿਕਵਰੀ ਹੈ। ਜਿਹੜਾ ਕਿ ਪੈਸਾ ਹੈ, ਜਿਸ ਤਰ੍ਹਾਂ ਐਡਾ ਵੱਡਾ ਕੈਸ਼ ਜਿਹੜਾ ਹੈਗਾ ਸ਼ੱਕੀ ਸੀਗਾ, ਜਿਹੜਾ ਕਿ ਅਸੀਂ ਇਨਕਮ ਟੈਕਸ ਵਾਲਿਆਂ ਨੂੰ ਜਿਹੜਾ ਉਹਨਾਂ ਦੇ ਹਵਾਲੇ ਕਰਤਾ ਅਤੇ ਉਹਦੀ ਇਨਵੈਸਟੀਗੇਸ਼ਨ ਜਿਹੜਾ ਉਹ ਕਰ ਰਹੇ ਨੇ।
ਸਰ, ਜਿਵੇਂ ਇਹ ਇਹ ਇੰਨੀ ਵੱਡੀ ਰਿਕਵਰੀਆਂ ਹੋ ਰਹੀਆਂ ਸਰ, ਜਿਹੜੀ ਟੀਮ ਐਸਐਚਓ ਸਾਹਿਬ ਬੈਠੇ ਆ, ਹੋਰ ਵੀ ਜਿਹੜੀ ਟੀਮ ਹੈਗੀ ਇਹਨਾਂ ਦੇ ਨਾਲ, ਅੱਗੇ ਇਹਨਾਂ ਨੂੰ ਫਰਦਰ ਜਿਵੇਂ ਮੁੱਖ ਮੰਤਰੀ ਸਾਹਿਬ ਦੇ ਹੁਕਮ ਹੈਗੇ ਨਸ਼ੇ ਨੂੰ ਜਾਂ ਚੋਰੀਆਂ ਨੂੰ ਠੱਲ ਪਾਉਣ ਦੇ, ਅ, ਪੰਜਾਬ ਦੇ ਵਿੱਚ ਅਮਨ ਕਾਇਮ ਕਰਨ ਦੇ, ਤੇ ਇਹਨਾਂ ਨੂੰ ਵੀ ਕੋਈ ਸਰ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਸਰਟੀਫਿਕੇਟ ਜਾਂ ਕੋਈ
ਬਿਲਕੁਲ ਬਿਲਕੁਲ ਬਿਲਕੁਲ। ਅਸੀਂ ਇਸ ਮਾਮਲੇ 'ਚ ਸਾਡੇ ਉੱਚ ਅਫਸਰ ਜਿਹੜੇ ਨੇ ਉਹ ਬੜੇ ਮਤਲਬ ਦਲੇਰ ਨੇ, ਬੜੀ ਹੱਲਾਸ਼ੇਰੀ ਦਿੰਦੇ ਨੇ ਸਾਨੂੰ ਅਤੇ ਸਾਨੂੰ ਸਮੇਂ ਸਮੇਂ 'ਤੇ ਜਿਹੜਾ ਵੀ ਕੋਈ ਅੱਛਾ ਕੰਮ ਕਰਦਾ ਅਸੀਂ ਉਹਦਾ ਲਿਖ ਕੇ ਭੇਜਦੇ ਹਾਂ, ਜਿਸ ਵੀ ਲੈਵਲ ਦਾ ਉਹਦਾ ਰਾਈਟ ਬਣਦਾ ਹੈ ਰਿਵਾਰਡ ਦਾ, ਤਾਂ ਅਸੀਂ ਉਹਨੂੰ ਰਿਵਾਰਡ ਦਵਾਉਂਦੇ ਹਾਂ ਅਤੇ ਇਹਦੇ ਵਿੱਚ ਵੀ ਅਸੀਂ ਦਵਾਵਾਂਗੇ।
ਸਰ, ਜਿਵੇਂ ਹੁਣ ਕੀ ਅ, ਤੁਸੀਂ ਕਹਿ ਰਹੇ ਹੋ ਕਿ ਇਹ ਜ਼ਿਲ੍ਹੇ ਦੀ ਸਭ ਤੋਂ ਵੱਡੀ ਰਿਕਵਰੀ ਹੈ ਕਰੋੜਾਂ ਦੀ, ਹੈ ਨਾ ਜੀ?
ਜੀ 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 ਜੀ
ਤੇ ਆਉਣ ਵਾਲੇ ਹੁਣ ਜਿਹੜੀ ਪੰਦਰਾਂ ਅਗਸਤ ਹੈਗੀ, ਉਹਦੇ ਵਾਸਤੇ ਵੀ ਕੋਈ ਨਾਮ ਵਗੈਰਾ ਇਹਨਾਂ ਦਾ ਕੋਈ ਟੀਮ ਦਾ?
ਬਿਲ ਬਿਲਕੁਲ ਬਿਲਕੁਲ ਅਸੀਂ ਭੇਜਾਂਗੇ, ਇਹਨਾਂ ਦੇ ਭੇਜਾਂਗੇ।
ਹਾਂਜੀ ਹਾਂਜੀ ਠੀਕ।
ਬਿਲਕੁਲ ਸਰ, ਫੋਟੋ ਖਿੱਚ ਲਓ।